ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਹਾਂਜੀ ਮਿੱਤਰੋ, ਕੀ ਹਾਲ ਚਾਲ? ਇੱਕ ਵਾਰ ਫਿਰ ਲੈ ਕੇ ਆ ਗਿਆ ਹਾਸਿਆਂ ਭਰੇ ਤੇ ਢਿੱਡੇ ਪੀੜਾ ਪਾਉਣ ਵਾਲੀ ਵੀਡੀਓ। ਚੈਨਲ ਦੇ ਉੱਤੇ 3636 ਸਬਸਕ੍ਰਾਈਬਰ ਹੋ ਗਏ ਨੇ, ਉਹਦੇ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇਰੇ ਵਰਗੇ 36 ਤੁਰੇ ਫਿਰਦੇ ਮੇਰੇ ਮਹੱਲੇ 'ਚ।
ਇਸ ਵੀਡੀਓ ਦਾ ਟਾਰਗੇਟ ਰੱਖਦੇ ਆ 200 ਲਾਈਕ ਤੇ 50 comment. ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਇਦਾਂ ਦੀਆਂ ਹਾਸੇ ਭਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਚੰਗਾ ਜੀ, ਬਾਕੀ ਦੀਆਂ ਗੱਲਾਂ ਕਰਾਂਗੇ ਬਾਅਦ ਚ ਤੇ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ।
ਸੀਐਮ ਸਾਹਿਬ, ਤੁਹਾਡੇ ਉੱਤੇ ਆਉਣ ਦਾ ਮੁੱਖ ਕਾਰਨ ਕੀ ਹੈ?
ਇੱਥੇ ਲੰਗਰ ਲੱਗਾ, ਪਕੌੜੇ ਖਾਣ ਆਏ ਆ।
ਛੋਟੇ ਮੋਟੇ ਮਸਲੇ ਹੱਲ ਕਰਨ ਵਾਲੇ ਸੀਐਮ ਸਾਹਿਬ, ਨਿੱਕੀਆਂ ਮੋਟੀਆਂ ਗ੍ਰਾਂਟਾਂ ਵਾਲਾ ਸੀਐਮ, ਛੋਟੇ ਛੋਟੇ ਮਸਲਿਆਂ ਲਈ ਪਾਸਪੋਰਟ ਸਾਈਜ਼ ਭਗਵੰਤ ਮਾਨ। ਇਹਨੂੰ ਬਲੇਜ਼ਰ ਵੀ ਲੌਂਗ ਕੋਟ ਵਾਂਗੂ ਆਉਂਦਾ। ਇਹ ਉਹਨਾਂ ਜਵਾਕਾਂ ਦਾ ਸੀਐਮ ਹੈ ਜਿਹੜੇ ਝਾੜੂ ਦੇ ਪਰਨੇ ਬੰਨੀ ਫਿਰਦੇ ਸੀ ਵੋਟਾਂ ਵੇਲੇ। ਡਿਪਟੀ ਸੀਐਮ ਇਹ ਤਾਂ ਕੱਲਾ ਭਗਵੰਤ ਆ, ਮਾਨ ਕਿੱਧਰ ਗਿਆ? ਸੀਐਮ ਸੀਐਮ।
ਨਾ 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 ਨਾ।
ਉਹਦੇ ਉੱਤੇ ਵੇਖ ਉੱਤੇ ਕੌਣ ਉੱਤੇ ਮੈਂ।
ਬੜਾ ਕੁੱਤਾ ਬੰਦਾ ਯਾਰ ਤੂੰ। ਹੇਅਰ ਟ੍ਰਾਂਸਪਲਾਂਟ ਕਰਾਏ ਲੱਗਦੇ ਆ ਚੋਬਰ ਨੇ।
ਇੱਧਰ ਵੀ ਚੋਬਰ ਆ।
ਸਾਲਿਓ, ਬਾਕੀ ਗੱਲ ਤਾਂ ਠੀਕ ਆ, ਪਰ ਇਹਦੇ ਕੰਨ ਕਿੱਧਰ ਗਏ?
मुझे नहीं पता है, मुझसे मत पूछो।
ਪਤੰਦਰ ਫ੍ਰੈਂਚ ਕੱਟ ਪਵਾਈ ਫਿਰਦਾ, ਫੌਜੀ ਕਟਿੰਗ ਕੀਤੀ ਆ।
ਮੈਨੂੰ ਕਹਿੰਦਾ ਸੀ ਤੂੰ ਫੌਜੀ ਆਵੇ ਨਾਲ ਲੈ ਕੇ ਜਾਊਂ।
ਭਾਜੀ ਧੱਕਾ।
ਮੈਨੂੰ ਗੈਰੀ ਸੰਧੂ ਲੱਗੀ ਜਾਂਦਾ।
ਮੈਂ ਵੀ ਤੁਹਾਡਾ ਹੀ ਆ ਭਾਈ ਮੈਂ।
ਅੱਖਾਂ ਜਮੇ ਹੀ ਮੈਡ ਸੰਧੂ ਦੀਆਂ।
ਮੈਂ ਕੁਛ ਹੈਗਾ ਵਾ ਤੇ ਤਾਈਓ ਮੇਰਾ ਨਾਮ ਨੂੰ ਯੂਜ਼ ਕੀਤਾ ਜਾ ਰਿਹਾ ਨਾ।
ਖੜ ਜਾ ਜਰਾ, ਕੁੱਤੇ ਦੇ ਵੱਡੇ ਭਰਾ ਨੂੰ ਫੋਨ ਕਰਦਾ, ਫਿਰ ਦੇਖੀ ਕਿੱਦਾਂ ਆ ਕੇ ਤੇਰੇ ਲੱਤਾਂ ਫੜਦਾ। ਉਹ ਕੁੱਤੇ ਭਾਈ, ਤੇਰੇ ਛੋਟੇ ਭਰਾ ਦੇ ਕਿਸੇ ਨੇ ਕਟਿੰਗ ਕਰਤੀ, ਜਲਦੀ ਜਲਦੀ ਆਓ ਤੇ ਲੱਤਾਂ ਫੜੋ ਇਹਨਾਂ ਦੀਆਂ।
ਕੱਲਾ ਘੇਰਨਗੇ ਤੈਨੂੰ।
ਲੈ ਕਰ ਲੈ ਗੱਲ ਹੁਣ ਆ।
ਜੇ ਮੇਰੇ ਕਿਸੇ ਵੀਰ ਕੋਲ ਬੋਲਟ ਮੋਟਰਸਾਈਕਲ ਪਿਆ ਹੋਵੇ ਤਾਂ ਸੰਪਰਕ ਕਰੋ।
ਪਿਆ ਤਾਂ ਨਹੀਂ, ਖੜਾ ਜ਼ਰੂਰ ਆ।
ਲੱਖ ਸਵਾ ਲੱਖ ਦਾ ਹੋਣਾ ਚਾਹੀਦਾ ਹੈ। ਜੈਕਾਰਾ ਬਾਬਾ ਤੰਨਾ ਦਾ, ਬੋਲ ਸਾਚੇ ਦਰਬਾਰ ਕੀ ਜੈ।
ਇਹ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
DD national. ਬਾਬਾ, ਬੁਲਟ ਬਾਅਦ ਚ ਲੈ ਲਈ, ਪਹਿਲਾਂ 10,000 ਦੇ ਦੰਦ ਤਾਂ ਲਗਵਾ ਲਾ।
ਦੰਦ ਕੱਢਦਾ ਸਾਲਾ ਫੇਰ ਨਾਮ ਜਿਆਦਾ।
ਪਾਪਾ, ਕਿਹਦੇ ਲਈ ਲੱਭੀ ਜਾਂਦਾ ਬੁਲਟ?
ਇੱਕ ਪਾਪਾ ਤੇ 100 ਸਿਆਪਾ।
ਇਹਦੇ ਕੋਲ ਹੈਗਾ ਅੰਕਲ ਜੀ, ਇਹਨੂੰ ਕੰਟੈਕਟ ਕਰੋ।
99 36 ਤਮਾਮ 0 32।
ਸਵੇਰੇ 6 ਵਜੇ ਵੀ ਦੇਖੋ, ਸਾਨੂੰ ਕਹਿੰਦੇ ਸਵੇਰੇ ਸਾਜਰੇ ਉੱਠਿਆ ਕਰੋ, ਨਾਲੇ ਪਾਣੀ ਦਿਆ ਕਰੋ, ਨਾਲੇ ਚਾਹ ਪੀਆ ਕਰੋ। ਆ
ਕੰਜਰਾ, ਤੇਰੇ ਕੋਲੋਂ ਮੁਸ਼ਕ ਆਂਦਾ, ਉਹਨਾਂ ਨੂੰ ਆਪਣੇ ਉੱਪਰ ਪਾਣੀ ਪਾ।
ਪਾਣੀ ਪਾ।
ਆਪ ਨੂੰ ਪਿਆਸ ਲੱਗਦੀ ਨਾ, ਇਹਨਾਂ ਨੂੰ ਪਿਆਸ ਲੱਗਦੀ ਆ, ਠੀਕ ਨਹੀਂ?
ਠੀਕ ਨਹੀਂ?
ਠੀਕ ਨਹੀਂ, ਠੀਕ ਨਹੀਂ, ਠੀਕ ਨਹੀਂ। ਕਿ ਤੁਹਾਨੂੰ ਭੁੱਖ ਲੱਗਦੀ ਆ ਰੋਟੀ, ਇਹਨਾਂ ਨੂੰ ਵੀ ਭੁੱਖ ਲੱਗਦੀ ਆ। ਪਾਣੀ ਪਿਲਾ ਦਿਆ ਕਰੋ ਮੇਰਾ ਵੀਰ, ਇੰਨੀ ਬੇਨਤੀ ਕਰਿਆ ਕਰੋ।
ਸਾਲਾ ਬੂਟਿਆਂ ਨੂੰ ਪਾਣੀ ਲਾਉਂਦਾ ਹੋਇਆ ਵੀ ਨਹੀਂ ਸੋਹਣਾ ਲੱਗਦਾ।
ਗਜਬ ਬੇਇੱਜ਼ਤੀ ਹੈ।
ਨਾਲੇ ਨੂੰ ਲਾਇਆ ਕਰੋ, ਆਪਾਂ ਵੀ ਨਾਂਦੇ ਨਾ, ਇਹਨਾਂ ਨੂੰ ਲਾਇਆ ਕਰੋ, ਤਾਂ ਤੁਹਾਨੂੰ ਅੱਗੇ ਲੈ ਕੇ ਜਾਣਗੇ, ਨਹੀਂ ਘਰੇ ਬੈਠੇ ਰਹੋ।
ਜੜ੍ਹਾਂ 'ਚ ਵੀ ਪਾ ਦੇ ਪਾਣੀ, ਕੰਧਾਂ ਦੀ ਉਹ ਭੈਣ ਗੜੀ ਜਾਂਦਾ।
ਸਾਰੇ ਕੰਮ ਦੀ।
Excuse me, stop it, don't say that please.
ਤੂੰ ਦੱਸੀ ਤੈਨੂੰ ਕਿੰਨੇ ਦਿਨ ਹੋ ਗਏ ਨਹਾਤੇ ਨੂੰ?
ਪਿਛਲੀ ਹੋਲੀ ਸੇ।
6 ਵਜੇ ਕਿਹੜਾ ਸੂਰਜ ਨਿਕਲਦਾ ਹੈ? 9 ਵਜੇ ਵੀਡੀਓ ਬਣਾ ਬਣਾ ਕੇ ਪਾਈ ਜਾਂਦਾ।
ਚੱਲ ਝੂਠਾ।
ਭੋਰੀ ਚੱਲ, ਸਾਡੇ ਵਾਈਫਾਈ ਲੱਗਾ, ਪਾਈਪ ਰੱਖਦੇ ਆ, ਮਾਲਕ ਆਉਣ ਵਾਲਾ। ਸਾਲੇ ਗਵਾਂਢੀਆਂ ਘਰ ਪਾਣੀ ਨਾ ਪਾ ਦੇ, ਜੁੱਤੀਆਂ ਬਹੁਤ ਮਾਰਨਗੇ ਆ।
ਕੁੜੀ ਨੂੰ ਜਾਂ ਜਾ ਟੁਰ ਜਾ ਧੀ ਦੀ।
ਤੁਹਾਡੇ ਘਰ ਬਿੱਲੀ ਆ ਜਾਵੇ, ਫਿਰ ਤੁਸੀਂ ਕੀ ਕਰਦੇ ਹੋ?
ਇਦਾਂ ਨਾ ਬਿੱਲੀ ਆ ਜਾਵੇ ਨਾ, ਜਦੋਂ ਬਿੱਲੀ ਆ ਜਾਂਦੀ ਆ, ਪਹਿਲਾਂ ਵੈਸੇ ਬਿੱਲੀ ਕੀ ਕਰਦੀ? ਮਿਆਓ ਮਿਆਓ ਮਿਆਓ।
ਦੀਪ ਸਿੱਧੂ ਸਹੀ ਕਹਿੰਦਾ ਸੀ।
ਜੱਬਲ ਪੁੱਤ ਨਾ ਜੰਮੀਏ ਤੀ ਅੰਨੀ ਚੰਗੀ।
ਬਿੱਲਾ, ਫੇਰ ਬਿੱਲੇ ਬਿੱਲੀ ਦੀ ਲੜਾਈ, ਮਿਆਓ ਮਿਆਓ ਮਿਆਓ।
ਦਿਹਾੜੀਆਂ ਤੋਂ ਬਚਣ ਦਾ ਮਾਰਾ ਦੇਖ ਲੱਛਣ ਕੀ ਕਰਦਾ। ਇਹ ਤਾਂ ਬਿੱਲੀ ਦੇ ਕਰੈਕਟਰ 'ਚ ਹੀ ਵੜ ਗਿਆ।
ਭੈਣ ਚੋਦਾ ਏਡਾ ਕਲੰਨਾਂ ਦਾ ਦੇਸ਼ ਆ ਯਾਰ ਇਹ।
ਤੇ ਇਹਨਾਂ ਦੀ ਲੜਾਈ ਛੁਡਾਉਂਦਾ ਕੌਣ ਆ ਫਿਰ?
ਛਡਾਂਦਾ ਕੌਣ? ਮੈਂ ਹੀ ਛਡਾਉਣਾ ਜੀ।
ਹਾਂ, ਇਹੀ ਤਾਂ ਸੁਣਨਾ ਸੀ।
ਪਤੰਦਰ ਨੇ ਬੀਬੀ ਵੀ ਤਾੜੀਆਂ ਮਾਰਨ ਤੇ ਲਾਤੀ।
ਬੀਬੀ ਬੌਂਦਲ ਗਈ ਓਏ।
ਇਹ ਹਿੱਲ ਗਿਆ।
ਡੈਡੀ ਹਿੱਲ ਗਏ।
ਟੱਟੀ ਨਾ ਕੱਢ ਲਈ। ਧੱਕੇ ਨਾਲ ਹਾਸੇ ਪਾਉਣ ਨੂੰ ਫਿਰਦਾ।
ਹੱਸ ਰਿਹਾ ਹਲਕਟ ਹੱਸ।
ਇਹਨੇ ਏਦਾਂ ਨਹੀਂ ਹਟਣਾ, ਬਿੱਲੇ ਬਦਮਾਸ਼ ਨਾਲ ਗੱਲ ਕਰਾਣੀ ਪੈਣੀ ਇਹਦੀ।
ਦੱਸ ਬਿੱਲੇ ਬਦਮਾਸ਼ ਨਾ ਕਰਾਵਾਂ ਗੱਲ ਮੈਂ।
ਹਾਂਜੀ ਮਿੱਤਰੋ, ਤੁਸੀਂ ਇੱਥੋਂ ਤੱਕ ਵੀਡੀਓ ਦੇਖ ਚੁੱਕੇ ਹੋ, ਮਤਲਬ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ। ਜੇ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਣੇ ਰਹੋ ਪੂਰੀ ਵੀਡੀਓ ਦੇ ਵਿੱਚ, ਕੁਝ ਹੋਰ ਆਈਟਮਾਂ ਦਿਖਾਉਂਦੇ ਆ।
ਆ ਦੇਖੋ ਯਾਰ,
ਆਹ ਟਾਇਲਟ ਆ ਨਾ ਜੀ ਆ। ਬਾਕੀ ਆਹ ਕਿਹੜਾ ਕਾਰੀਗਰ ਸੀ? ਆ ਜਾਲੀ ਵਾਲਾ ਦਰਵਾਜ਼ਾ।
ਤਾਜੀ ਹਵਾ ਦਾ ਪ੍ਰਬੰਧ ਵੀ ਨਾਲ ਕਰਕੇ ਦਿੱਤਾ ਮਿਸਤਰੀ ਨੇ।
ਪਾਰਦਰਸ਼ੀ ਕੰਮ ਖੁੱਲਮ ਖੁੱਲਾ ਹੈ ਜੀ।
ਪਾਰਦਰਸ਼ੀ।
ਇਹ ਪਹਿਲਾਂ ਕਬੂਤਰਾਂ ਦਾ ਖੁੱਡਾ ਸੀ। ਗਰਮੀ ਨਹੀਂ ਲੱਗਣੀ ਹੁਣ ਅੰਦਰ ਬੈਠਿਆਂ ਨੂੰ। ਚੱਲ ਵਧੀਆ, ਮੱਛਰਾਂ ਤੋਂ ਬਚਾਅ ਹੋ ਜੂ।
ਨਿਗਾਹ ਮੱਛਰਾਂ ਛੋਟੇ।
ਚੱਲ ਵਧੀਆ, ਹਵਾ ਨਾਲ ਚਿੱਤੜਾਂ ਤੋਂ ਪਾਣੀ ਜਲਦੀ ਸੁੱਕ ਜਾਊ। ਏਸੀ ਵਾਲਾ ਬਾਥਰੂਮ ਆ ਕਾਕਾ, ਸਮੈਲ ਪ੍ਰੂਫ, ਪਾਰਦਰਸ਼ੀ। ਬਾਈ ਹਾਲੇ ਕੰਪਲੀਟ ਨਹੀਂ ਕੀਤਾ, ਪਰਦੇ ਲੱਗਣੇ ਰਹਿੰਦੇ ਆ।
ਪਰਦਾ ਜੋ ਉੱਠ ਗਿਆ ਤਾਂ ਭੇਦ ਖੁੱਲ ਜਾਏਗਾ।
ਜਾਲੀ ਤਾਂ ਲਾਈ ਆ ਤਾਂ ਜੋ ਪੱਦ ਨਾਲ ਸਾਹ ਨਾ ਗੁੰਮ ਹੋ ਜੇ। ਵੇਖੀ ਹਨੇਰੀ ਦੇ ਵਿੱਚ ਟੱਟੀ ਨਾ ਉੱਡ ਜਾਵੇ। ਹੁਣ ਆਊਗੀ ਖੁੱਲ ਕੇ। ਕੋਈ ਗੱਲ ਨਹੀਂ, ਸਾਫ਼-ਸਾਫ਼ ਨਹੀਂ ਦਿਖਣਾ।
ਬੜਾ ਹਰਾਮੀ ਹੋ ਬੇਟਾ। ਅਬੇ ਸਾਲੇ।
ਵਧੀਆ ਹਵਾ ਲੱਗਦੀ ਰਹੂ।
ਆਪਣਾ ਵੱਡੇ ਵੀਰ ਰਾਏ ਹੈਪੀ ਕੋਟੀ।
ਰਾਏ ਹੈਪੀ ਕੋਟੀ।
ਕੋਈ ਗੱਲ ਨਹੀਂ ਬਾਈ, ਆਪਣਾ ਧੰਨਵਾਦ ਦੁਬਈ ਦਾ।
ਧੰਨਵਾਦ ਦੁਬਈ ਦਾ।
ਧੰਨਵਾਦ ਦੁਬਈ ਦਾ, ਧੰਨਵਾਦ ਦੁਬਈ ਦਾ, thank you.
ਜਿਹਦਾ ਨਾਮ ਲੈ ਦਿੰਦਾ ਰਾਤੋਂ ਰਾਤ ਸਟਾਰ ਬਣਾ ਦਿੰਦਾ।
ਤੇ ਮਾਮੂਲੀ ਜੀ ਸ਼ੈ ਆ ਤੂੰ।
ਸ਼ੁਕਰ ਕਰੋ ਸੋਨੂ ਨੇ ਹੈਪੀ ਰਾਏ ਕੋਟੀ ਨੂੰ ਸਾਬਰ ਕੋਟੀ ਨਹੀਂ ਕਿਹਾ।
ਸਾਡੇ ਆਪਣੇ ਨਹੀਂ ਹੋਏ ਤਾਂ ਪਰਾਇਆ ਕਿੱਥੋਂ ਹੋਣਾ।
ਇਹਦੀਆਂ ਕਲੱਚ ਪਲੇਟਾਂ ਦਾ ਕੰਮ ਹੋਣ ਵਾਲਾ। ਐਨੇ ਸਾਲ ਨੇ ਇੱਕ ਟਾਈਮ ਤਾਂ ਮੈਨੂੰ ਵੀ ਨਾਮ ਭੁਲਾ ਦਿੱਤਾ ਸੀ। ਇਹਦਾ ਮਤਲਬ ਤੂੰ ਵੀ ਸੀਤੋ ਸੋਨੂ ਵਾਲਾ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕੋਈ ਕਾਂਡ ਕਰੂਗਾ।
ਤੈਨੂੰ ਘਰ ਬਾਹਰ ਕੱਢਣਾ, ਤੈਨੂੰ ਰਹਿਣ ਨਹੀਂ ਦੇਣਾ।
ਸ਼ੁਕਰ ਆ ਕੋਟੀ ਕਿਹਾ, ਜੈਕਟ ਨਹੀਂ ਕਹਿ ਦਿੱਤਾ। ਮੇਰਾ ਮੁੰਡਾ ਨਹੀਂ ਲੱਭਣ ਡਿਆ।
ਤੇਰਾ ਮੁੰਡਾ ਨਹੀਂ ਲੱਭਣ ਡਿਆ, ਤੇਰਾ ਮੁੰਡਾ ਨਹੀਂ ਲੱਭਣ ਡਿਆ।
ਹੈਪੀ ਸਵੈਟਰ ਕੋਟੀ। ਇਹ ਸਾਲਾ ਹਰੇਕ ਨਾਮ ਦੀ ਦਿੰਦਾ। ਸੁਰਾਂ ਦਾ ਵੈਰੀ।
ਦੱਸਦਾ ਤੈਨੂੰ ਮੈਂ।
ਆਰਾਮ ਨਾਲ ਬੈਠਾ comment ਪੜ੍ਹ ਰਿਹਾ ਸੀ, ਤੁਹਾਡੇ ਸਾਰੇ ਦੇ comment ਦੇਖ ਕੇ ਮੇਰਾ ਹਾਸਾ ਨਿਕਲ ਗਿਆ।
ਆ ਦੇਖੋ ਬਈ, ਅਸੀਂ ਮੋਟਰਸਾਈਕਲ ਲਿਆਂਦਾ ਲਹਿਰੇ ਤੋਂ, ਸਾਨੂੰ ਲੱਡੂ ਲੱਡੂ ਵੰਡ ਕੇ 40,000 ਦਾ ਪੈ ਗਿਆ।
ਪੁੱਤ ਜਿਹੜਾ ਮੱਥਾ ਟੇਕਿਆ ਸੀ ਉਹ ਪਾ ਕੇ ਕਿੰਨੇ ਦਾ ਪੈ ਗਿਆ?
ਬਈ ਲਾਇਕ ਸਬਸਕ੍ਰਾਈਬ ਕਰ। ਲੰਘਦਾ ਹੈ, ਕੀ ਹੋ ਗਿਆ? ਵੀਡੀਓ ਹੀ ਬਣਾਣਾ, ਅਸੀਂ ਕਿਹੜਾ ਫੁੱਦੂ ਤੁਰੇ ਫਿਰਦੇ ਆ।
ਅਸੀਂ ਕਿਹੜਾ ਫੁੱਦੂ ਤੁਰੇ ਫਿਰਦੇ ਆ। ਸਾਨੂੰ ਲੱਡੂ ਨਹੀਂ ਦਿੱਤੇ, ਕੋਈ ਗੱਲ ਨਹੀਂ, ਅਸੀਂ ਕਿਹੜਾ ਫੁੱਦੂ ਤੁਰੇ ਫਿਰਦੇ ਆ।
ਤੇ ਸਾਨੂੰ ਲੱਡੂ ਲੱਡੂ ਵੰਡ ਕੇ 40,000 ਦਾ ਪੈ ਗਿਆ।
ਲੱਡੂ ਪਾ ਕੇ 40,000 ਐਵੇਂ ਦੱਸਦਾ ਜਿਵੇਂ 4-5 ਹਜ਼ਾਰ ਦੇ ਲੱਡੂ ਹੀ ਵੰਡਦਾ ਰਿਹਾ ਹੋਵੇ। ਤੇਲ ਤੂਲ ਚੋ ਕੇ ਕਿੰਨੇ ਦਾ ਪੈ ਗਿਆ? ਬੱਕਰੇ ਦਾ ਕੀ ਕਸੂਰ ਆ?
ਮੇਰਾ ਕੀ ਕਸੂਰ ਆ?
ਜੇ ਮੇਰਾ ਬਾਪੂ ਹੁੰਦਾ ਬੱਕਰੇ ਨਾਲ ਮੈਂ ਵੀ ਪਤੀਲੇ 'ਚ ਹੋਣਾ ਸੀ।
ਤੇਰੇ ਚ ਹੌਸਲੇ ਨੇ ਪੁੱਤਰ ਓਏ।
ਆ ਬੇਬੇ ਕਿਹਨੂੰ ਸੱਦੀ ਜਾਂਦੀ ਆ? ਮੈਨੂੰ ਤਾਂ ਮਾਤਾ ਏਦਾਂ ਲੱਗਦੀ ਜਿੱਦਾਂ ਪਾਣੀ 'ਚ ਤਾਰਨ ਨੂੰ ਕਰਦੀ ਹੁੰਦੀ। ਟੋਕਰਾ ਕੀ ਰੇਟ ਆ? ਪਾਸੇ ਹੋ ਜਾ, ਮਾਤਾ ਨੇ ਡੰਗ ਮਾਰਨਾ।
ਨੀ ਮੈਂ ਸੱਪ ਛੱਡ ਦਿੰਨਾ ਆ ਸਪੇਰਿਆਂ ਦੇ ਪਿੱਛੇ।
ਸਾਰਿਆਂ ਨੂੰ ਆਪਣੇ ਵੱਲੋਂ ਸਤਿ ਸ਼੍ਰੀ ਅਕਾਲ, ਜੈ ਮਸਤਾਨੀ ਸਾਰਿਆਂ ਨੂੰ। ਆਪਣੇ ਵੱਲੋਂ ਬਾਬਾ ਜੀ ਮਿਲਣ ਆਏ ਸੀ ਆਪਾਂ ਨੂੰ।
ਆਪਣੇ ਵੱਲੋਂ ਬਾਬਾ ਜੀ ਮਿਲਣ ਆਏ ਸੀ ਆਪਾਂ ਨੂੰ।
ਸਪੋਰਟ ਕਰਿਆ ਕਰੋ ਆਪਣੇ ਵੱਲੋਂ, ਕਿਸੇ ਵੀਰ ਜੀ ਨਾ ਟੀਚਰ ਨਹੀਂ ਕਰਨੀ ਚਾਹੀਦੀ।
ਬਾਬਾ ਨਹੀਂ ਬੀਬੀ ਆ।
ਇਹਨਾਂ ਦੇ ਵੀਰ ਜੀ ਸੀ ਸੀਸਾਂ ਵੀ ਮਿਲਦੀਆਂ ਤੇ ਵੱਧ ਤੋਂ ਵੱਧ ਤੇ ਆਪਣੇ ਵੱਲੋਂ।
ਉਹਨਾਂ ਵੱਲੋਂ ਵੀ ਪੁੱਛ ਲੈ ਕੁਛ। ਆਪਣੇ ਵੱਲੋਂ ਸਤਿ ਸ਼੍ਰੀ ਅਕਾਲ ਬੀਬੀ ਜੀ, ਤੇਰੇ ਕੋਲ ਖੜੀ ਆ, ਬਾਬਾ ਜੀ ਬੋਲੀ ਜਾਨਾ। ਬੀਬੀ ਨੂੰ ਵੀ ਬੋਲਣ ਦਾ ਟਾਈਮ ਦੇ, ਇਕੱਲਾ ਹੀ ਬੋਲੀ ਜਾਨਾ।
comment ਬਾਈ ਜੀ ਗਲਤ ਨਾ ਕਰਿਆ ਨਾ ਕਰੋ ਨਾ।
ਪਹਾੜੀ ਬੱਕਰਾ।
ਤੇਰੀ ਭੈਣ ਨੂੰ ਵੱਡੇ ਲਵਾਏ।
ਸਾਰਾ ਕੁਝ ਆਪਣੇ ਵੱਲੋਂ ਹੀ ਆ।
ਸਾਰਿਆਂ ਨੂੰ ਆਪਣੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਵੱਲੋਂ ਬਾਬਾ ਜੀ ਮਿਲਣ ਆਏ ਸਾਰੇ ਜਣੇ ਵੀ ਆਪਣੇ ਵੱਲੋਂ ਕਿ ਵੀਰ ਜੀ ਨਾ ਟੀਚਰ ਨਹੀਂ ਕਰਨੀ ਚਾਹੀਦੀ।
ਸਾਰਿਆਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ, ਜੈ ਮਸਤਾ ਦੀ ਸਾਰਿਆਂ ਨੂੰ। ਆਪਣੇ ਵੱਲੋਂ ਬਾਬਾ ਜੀ ਮਿਲਣ ਆਏ ਸੀ ਆਪਾਂ ਨੂੰ। ਸਾਰੇ ਜਣੇ ਆਪਣੇ ਵੱਲੋਂ ਸਪੋਰਟ ਕਰਿਆ ਕਰੋ। ਆਪਣੇ ਵੱਲੋਂ ਨਾ ਕਿਸੇ ਵੀਰ ਜੀ ਨਾ ਟੀਚਰ ਵੀ ਕਰਨੀ ਚਾਹੀਦੀ। ਇਹਨਾਂ ਦੀ ਵੀਰ ਜੀ ਅਸੀਸਾਂ ਵੀ ਮਿਲਦੀਆਂ ਨੇ ਵੱਧ ਤੋਂ ਵੱਧ ਤੇ ਆਪਣੇ ਵੱਲੋਂ ਦੁਆ ਵੀ ਲੱਗਦੀ ਹੁੰਦੀ ਆ।
ਮਜ਼ਾ ਆਇਆ।
ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊਂ, ਸਣੇ ਸਰਪੰਚ ਸਾਰਾ ਪਿੰਡ ਕੁੱਟ ਲਊਂ।
ਇਹ ਵੀ ਮੈਨੂੰ ਏਦਾਂ ਲੱਗਦੀ ਆ ਮੁਗਲਾਂ ਦੇ ਕਿਲੇ ਲੁੱਟਣ ਜਾ ਰਹੀਆਂ।
ਹਾਂ ਰੱਖੀ ਨਾ ਭੁਲੇਖਾ ਤੇਰੀ ਕੂੰਜ ਦਬਜੂ, ਜੱਟ ਮੂਹਰੇ ਜੱਟਾ ਤੈਨੂੰ ਕਹਿ ਦੂੰ ਲਵ you.
ਬੱਸ ਦੀ ਵੀ ਬੱਸ ਕਰਾ ਰੱਖੀ ਆ। ਜਿਨ੍ਹਾਂ ਦੇ ਘਰੇ ਗੋਡੇ ਨਹੀਂ ਕੰਮ ਕਰਦੇ, ਸਰਕਾਰੀ ਬੱਸ 'ਚ ਛਾਲ ਮਾਰ ਕੇ ਚੜ ਜਾਂਦੀ ਆ।
ਗੋਡੇ ਮੇਰੇ ਜੁੜ ਕੇ ਪੈਸਾ ਜੁੜਿਆ ਹੀ ਨਹੀਂ।
ਸਾਰਾ ਟੱਬਰ ਹੀ ਪੈ ਗਿਆ ਓਏ। ਓ ਨਾ ਓ ਨਾ ਓ ਬੱਬੇ।
ਭੈਣੇ ਖੋਤੀਆਂ ਨਜ਼ਰਾਨੇ।
ਜਾ ਭਰਾਵਾ, ਖਿਲਰੀ ਪਈ ਆ।
ਛੱਡ ਕਹਿ ਨਾ ਕਿਉਂ ਮਰਨੇ, ਕੋਈ ਮਹਿੰਗੀ ਪੱਲੇ ਟੱਕੇ ਦੇ ਰਕਾਨੇ।
ਗੋਲੀ ਦੀ ਕੀ ਲੋੜ ਆ, ਤੁਸੀਂ ਦਰੜ ਕੇ ਮਾਰ ਦਿਓ ਬੰਦੇ ਨੂੰ।
ਤੇਰੇ ਸਿਰੋਂ ਭਾਲਦੇ ਆ ਵੇ ਉਹ ਲੱਭਦੇ ਮਸ਼ਹੂਰੀ ਦੇ ਬਹਾਨੇ।
ਭੈਣ ਜੀ ਰੋਟੀ ਨਾਲ ਸਰ ਜਾਂਦਾ ਕਿ ਗਤਾਵਾ ਕਰਦੇ ਆ ਕਰਦੇ। ਰਾਤ ਸਾਡਾ ਕੋਠਾ ਡਿੱਗ ਪਿਆ। ਮੈਂ ਤਾਂ ਦੇਖ ਕੇ ਇਹ ਸੋਚ ਰਿਹਾ ਕਿ comment ਕੀ ਕਰਾਂ।
comment ਬਾਈ ਜੀ ਗਲਤ ਨਾ ਕਰਿਆ ਨਾ ਕਰੋ ਨਾ।
ਮੱਝ ਕਿਹਦੀ ਖੁੱਲ ਗਈ?
ਦੇਖੋ ਸੰਗਤ ਜੀ, ਆ ਹੈ ਪਿੱਠ ਬੋਲ।
ਮੂੰਹ ਹੀ 4.75 ਕਿਲੋ ਦਾ।
ਪੰਜ ਮਿੱਤਰਾਂ ਨੂੰ ਹਾਂ ਕਰਦੀ ਪੰਜ ਵਜੇ ਨੂੰ ਵੀ ਪਾਉਣਾ ਢੋਲ ਜੱਟੀਏ।
ਢੋਲ ਵਰਗੀ ਤਾਂ ਆਪ ਆ। ਜੇ ਤੁਸੀਂ ਚੰਗਾ ਨਹੀਂ ਬੋਲ ਸਕਦੇ, ਦੋ ਚਾਰ ਗਾਲਾਂ ਜ਼ਰੂਰ ਕੱਢੋ।
ਕੁੜੀ ਨੂੰ ਜਾ ਜਾ ਟੁਰ ਜਾ ਧੀ ਦੀ।
ਇਹ ਗਾਲੀ ਦੇ ਰਹਾ ਹੈ ਕੋਈ।
ਤੂੰ ਗੋਲੀ ਛੱਡ ਭੈਣੇ, ਤੂੰ ਪੱਦ ਮਾਰਦਾ ਬੰਦੇ ਦਾ ਕੱਖ ਨਹੀਂ ਰਹਿਣਾ।
ਅਬੇ ਸਾਲੇ।
ਕੋਈ ਨਵਾਂ ਗਾਣਾ ਤੁਹਾਡਾ ਆ ਰਿਹਾ ਹੋਵੇ, ਆਪ ਵੀ ਲਿਖਦੇ ਹੋ ਨਾ ਤੁਸੀਂ?
ਹਾਂਜੀ।
ਹੋਵੇ ਉਹ ਵੀ ਜ਼ਰੂਰ ਦੱਸੋ।
ਤੂੰ ਬਦਲੀ ਸੌ ਵਾਰ ਨੀ, ਅਸੀਂ ਇੱਕ ਵਾਰ ਨੀ ਬਦਲੇ।
ਤੂੰ ਬਦਲੀ ਸੋਮਵਾਰ, ਅਸੀਂ ਐਤਵਾਰ ਨਹੀਂ ਬਦਲੇ।
ਤੂੰ ਬਦਲੀ ਹੀ, ਤੂੰ ਬਦਲੀ ਸੌ ਵਾਰ।
ਸਾਲਾ ਝੂਠ ਵੀ ਉਹ ਬੋਲਦਾ ਜਿਹੜਾ ਕਿਸੇ ਦੇ ਹਜਮ ਨਾ ਆਵੇ।
ਨੀ ਅਸੀਂ ਇੱਕ ਵਾਰ ਨੀ ਬਦਲੇ।
ਐਵੇਂ ਮਾਰਦਾ ਚਵਲਾ। ਮਾਸਟਰ ਸਲੀਮ ਕਹਿੰਦਾ ਮੈਂ ਗਾਇਆ।
ਗੱਲ ਕੀ ਹੈ?
ਲਿਖਿਆ ਇਹਨੇ, ਗਾਇਆ ਸਲੀਮ ਨੇ ਸੀ।
ਤੂੰ ਬਦਲੀ।
ਉਹ ਸਲੀਮ ਭਾਜੀ ਕੁਝ ਆਪਣਾ ਲਿਖਿਆ ਸੁਣਾਓ।
ਸੱਚੇ ਗਾਣਾ ਤਾਂ ਸੋਨੂ ਸੀਤੂ ਵਾਲੇ ਦਾ।
ਸਲੂਟ ਕਿਹਨੂੰ ਮਾਰੀ ਜਾਨਾ?
ਤੂੰ ਬਦਲੀ ਸੋਮਵਾਰ, ਅਸੀਂ ਸ਼ੁੱਕਰਵਾਰ ਨਹੀਂ ਬਦਲੇ।
ਸ਼ੁੱਕਰਵਾਰ ਦਾ ਦਿਨ ਜੇ, ਸ਼ੁੱਕਰਵਾਰ ਦਾ ਦਿਨ ਜਾਨਵੀ ਨੇ ਨਹਾ ਲਿਆ ਜੇ।
ਅਸੀਂ ਇਕੱਲੇ ਇੰਟਰਵਿਊ ਵਾਲੇ ਨਹੀਂ ਹੈਗੇ।
ਨਹੀਂ, ਜਿੱਦਾਂ ਮਰਜ਼ੀ ਮੈਨੂੰ ਵੀਰੇ ਨੰਬਰ ਦੇ ਕੇ ਜਾਈਂ।
ਹਾਂ ਹਾਂ, ਦੱਸਾਂਗੇ ਬਾਈ।
ਜਿੱਥੇ ਮਰਜ਼ੀ ਕੰਮ ਤੇਰਾ ਪੱਕਾ ਲਵਾਉ।
ਕਹਿੰਦਾ ਜਿੱਥੇ ਮਰਜ਼ੀ ਹੋਈ ਤੇਰਾ ਪੱਖਾ ਲਵਾਉਂ, ਤੇ ਉਹ ਪੱਖਾ ਚੱਲੂ ਵੀ ਅੜ ਅੜ ਕੇ।
ਕਿਹੜੀ ਗੱਲੋਂ ਤੇ comment ਗਲਤ ਕਰਦੇ ਆ?
ਸਮਝ ਨਹੀਂ ਆਉਂਦੀ ਉਹ ਮਦਦ ਕਰਨ ਆਇਆ ਜਾਂ ਮਦਦ ਲੈਣ। ਜਿੱਥੇ ਮਰਜ਼ੀ ਸੱਦ ਲਈ ਸੋਨੂ ਨੂੰ, ਨਾਲੇ ਨੰਬਰ ਦੇ ਕੇ ਜਾਈਂ।
ਤੇਰਾ ਫੋਨ ਨੰਬਰ ਨਹੀਂ ਇੰਨਾ ਫੇਮਸ ਜਿੰਨਾ ਮੇਰਾ ਹੈ।
ਉਹ ਚਾਚਾ, ਤੂੰ ਕਿੱਥੋਂ ਆ ਗਿਆ? ਤੈਨੂੰ ਬਾਅਦ ਚ ਬੁਲਾਵਾਂਗੇ।
ਜਿੱਥੇ ਮਰਜ਼ੀ ਕੰਮ ਤੇਰਾ ਪੱਕਾ ਲਵਾਉ।
ਲੋਕੀ ਪੱਖੇ ਤੋਂ ਹਵਾ ਲੈਂਦੇ ਆ ਤੇ ਪੱਖੇ ਚੋਂ ਆਵਾਜ਼ ਵੀ ਆਇਆ ਕਰੂ।
ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ?
ਦਿਲ ਖੱਬੇ ਪਾਸੇ ਹੁੰਦਾ ਕਿ ਸੱਜੇ ਪਾਸੇ ਹੁੰਦਾ?
ਜੀ ਮੈਨੂੰ ਤਾਂ ਇੰਨਾ ਕੀ ਪਤਾ ਵੀ ਜੇਬ ਵਾਲੇ ਪਾਸੇ ਹੁੰਦਾ।
ਜੇਬ ਵਾਲੇ ਪਾਸੇ ਹੁੰਦਾ। ਕੀ ਬਾਤ ਹੈ, ਬਹੁਤ ਸੋਹਣੀ ਗੱਲ ਕੀਤੀ।
ਸ਼ੁਕਰ ਆ ਭਰਾਵਾ ਤੇਰੇ ਪੈਂਟ ਕੋਟ ਨਹੀਂ ਪਾਇਆ ਸੀ ਚਾਰ ਜੇਬਾਂ ਵਾਲਾ। ਦੋ ਜੇਬ ਦੋ ਦਿਲ, ਮਸਤ ਮਜ਼ਾਕ ਹੈ।
ਮਸਤ ਜੋਕ ਮਾਰਾ।
ਮੇਰੇ ਜੇਬ ਹੀ ਹੈ ਨਹੀਂ, ਮੇਰੀ ਤਾਂ ਸ਼ਰਟ ਤੇ ਜੇਬ ਹੀ ਨਹੀਂ ਹੈਗੀ, ਬਿਨਾਂ ਦਿਲ ਤੋਂ ਤੁਰੇ ਫਿਰਦੇ ਆ। ਤੇਰੇ ਰੰਗ ਨਿਆਰੇ, ਇੱਕ ਪਾਸੇ ਪੱਥਰੀ ਹੋਊ ਬਾਈ। ਲੋਕੀ ਗਿਆਨ ਤਾਂ ਐਵੇਂ ਦੇਣ ਲੱਗਿਆ ਖੱਬੇ ਪਾਸੇ ਹੁੰਦਾ, ਜਿੱਦਾਂ ਅਸੀਂ ਫੁੱਦੂ ਤੁਰੇ ਫਿਰਦੇ ਆ।
ਅਸੀਂ ਕਿਹੜਾ ਫੁੱਦੂ ਤੁਰੇ ਫਿਰਦੇ ਆ?
ਦਿਲ ਟੁੱਟਣ ਤੋਂ ਬਾਅਦ ਪਤਾ ਲੱਗਿਆ ਕਿ ਦਿਲ ਖੱਬੇ ਪਾਸੇ ਹੁੰਦਾ। ਇਹ ਗੱਲ ਆਰ ਨੇ ਤੇ ਕਹਿੰਦਾ।
ਦਿਲ ਟੁੱਟਣੋਂ ਬਾਅਦ ਪਤਾ ਲੱਗਿਆ ਕਿ ਦਿਲ ਸਾਲਾ ਖੱਬੇ ਪਾਸੇ ਹੁੰਦਾ।
ਲਓ ਜੀ ਮਿੱਤਰੋ, ਵੀਡੀਓ ਦੇ ਕਰਦੇ ਇੱਥੇ ਹੀ ਸਮਾਪਤੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਸੀਂ ਵੀਡੀਓ ਦੇਖ ਕੇ ਤਾਂ ਨਜ਼ਾਰੇ ਲੈ ਕੇ ਚਲੇ ਜਾਂਦੇ ਹੋ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਚੈਨਲ ਸਬਸਕ੍ਰਾਈਬ ਕਰ ਲਓ, ਬਿਲਕੁਲ ਫ੍ਰੀ ਹੈਗਾ ਜੇ। ਤੇ comment ਕਰਕੇ ਜ਼ਰੂਰ ਦੱਸਿਓ ਤੁਸੀਂ ਕਿਹੜਾ ਏਰੀਆ, ਕਿਹੜਾ ਸ਼ਹਿਰ ਤੇ ਕਿਹੜੀ ਲੋਕੇਸ਼ਨ ਤੋਂ ਮੇਰੀ ਵੀਡੀਓ ਦੇਖ ਰਹੇ ਹੋ। ਜਿਹੜੇ ਮੇਰੇ ਮਿੱਤਰ ਪਿਆਰੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਉਹਨਾਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਬਣਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਲੱਗੀ, ਇਸ ਕਰਕੇ ਵੀਡੀਓ ਥੋੜੀ ਲੇਟ ਅਪਲੋਡ ਹੋਈ ਹੈ, ਪਰ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ। ਵੀਡੀਓ ਨੂੰ ਲਾਈਕ ਕਰਕੇ ਆਪਣੇ ਯਾਰਾਂ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਸਕਰੀਨ ਤੇ ਤੁਹਾਨੂੰ ਚਾਰ ਵੀਡੀਓ ਦਿਖ ਰਹੀਆਂ ਹੋਣਗੀਆਂ, ਜੇ ਤੁਸੀਂ ਉਹਨਾਂ ਵਿੱਚੋਂ ਕੋਈ ਵੀ ਵੀਡੀਓ ਨਹੀਂ ਦੇਖੀ ਤਾਂ ਜ਼ਰੂਰ ਦੇਖੋ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਏਗੀ। ਚੰਗਾ ਜੀ, ਜਲਦੀ ਮਿਲਦੇ ਆ ਖਾਸਿਆ ਭਰੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਤੇ ਰੱਬ ਰੱਖਾ ਮਿੱਤਰੋ।
ਬਟਾਲੇ ਲਾਗੇ ਗੱਡੀ ਫੜੀ ਤੇਰੀ ਤੇ ਨੀ ਉਹ ਦੱਸ ਪਿੱਲੇ ਬਦਮਾਸ਼ ਨਾ ਕਰਾਵਾਂ ਗੱਲ ਮੈਂ।
मजा आया और मैं ये जो मजा है हिंदुस्तान के हर व्यक्ति को देना चाहता हूं।